ਨੀ ਪਤਣਾ ਹੁਣ ਪਾਣੀ ਵੀ ਨਹੀਂ ਪਤਦਾ ਪਿਆ ਉਹਨਾਂ ਦੇ ਸਰੀਰ ਚ ਹਜੇ ਵੀ ਜੇ ਆਪਾਂ ਜੋ ਹੁਣ ਹਜੇ ਵੀ ਅੱਜ ਅੱਜ ਉਹ ਲਹਣ ਕਰਦੇ ਵੀ ਮੈਂ ਵਾਪਸ ਜਾਣਾ ਭੁਖ ਹਰਤਲ ਵਾਪਸ ਕਰਨਾ ਉਹਨਾਂ ਦੇ ਬਹੁਤ ਸਾਰੇ ਸਰੀਰ ਦੇ ਅੰਗ ਜਿਹੜੇ ਕੰਮ ਕੰਮ ਛੱਡ ਜਾਣਗੇ ਜਿਦਾਂ ਉਹਨਾਂ ਦਾ ਇਸ ਟਾਈਮ ਫੇਫੜੇ ਨੇ ਜਾਂ ਉਹਨਾਂ ਦੇ ਗੁਰਦੇ ਨੇ ਇਸ ਟਾਈਮ ਉਹਨਾਂ ਦਾ ਉਹਨਾਂ ਦੇ ਵਿੱਚ ਪੋਟਾਸ਼ੀਅਮ ਮੈਗਨੀਸ਼ੀਅਮ ਅਤੇ ਜਿਹੜਾ ਪ੍ਰੋਟੀਨ ਆ ਉਹ ਹੈ ਨਹੀਂ ਆ ਬੋਡੀ ਚ ਜਦੋਂ ਕੁਝ ਲੈਤਾ ਹੀ ਨਹੀਂ ਆ ਤਾਂ ਮਸਲ ਵੇਟ ਯੂਜ਼ ਹੁੰਦਾ ਮਸਲ ਵੇ ਮਸਲ ਸਾਡਾ ਨਾ ਮ사ਜ ਦਾ ਕੰਮ ਕਰਦਾ ਜਿਹੜੇ ਇੱਥੇ ਮਸਲ ਨੇ ਇਹ ਨਾੜੀਆਂ ਨੂੰ ਫੜ ਕੇ ਰੱਖਦੇ ਆ ਉਹ ਨਾੜੀਆਂ ਦੀ ਮ사ਜ ਕਰਦੇ ਆ ਉਹਦੇ ਕਰਕੇ ਪੰਪ ਹੁੰਦਾ ਸਾਰਾ ਬਲੱਡ ਸਰਕੂਲੇਸ਼ਨ ਚੱਲਦਾ ਸਾਡੀ ਬੋਡੀ ਚ ਦਿਮਾਗ ਤੋਂ ਲੈ ਕੇ ਹਰੇ ਕੰਗ ਤੱਕ ਜਾਂਦਾ ਉਹ ਹੁਣ ਖਤਮ ਹੋ ਗਿਆ ਮਸਲ ਖਤਮ ਹੋਣ ਲੱਗ ਗਏ ਪੰਪ ਕਰਨ ਦੀ ਸਮਰੱਥਾ ਜਿਹੜੀ ਹਾਟਦੀ ਉਹ ਘਟ ਗਈ ਤੁਸੀਂ ਕੋਈ ਵੀ ਚੀਜ਼ ਪੁੱਛੋ ਉਹਨਾਂ ਨੂੰ ਰਿਸਪੌਂਡ ਟਾਈਮ ਬਹੁਤ ਜ਼ਿਆਦਾ ਹੋ ਗਿਆ ਜਿੱਦਾਂ ਉਹਨਾਂ ਨੂੰ ਪੁੱਛਿਆ ਕੀ ਹਾਲ ਨੇ ਠੀਕ ਆ ਮਤਲਬ ਬਹੁਤ ਟਾਈਮ ਬਾਦੂ ਰਿਸਪੌਂਡ ਦੇਣਾ ਉਹ ਚੀਜ਼ਾਂ ਹੋਣੀ ਆ ਸਟਾਰਟ ਹੋ ਗਈਆਂ ਔਰ ਬਾਡੀ ਦਾ ਜਿਹੜੇ ਇਸ ਤੋਂ ਬਾਅਦ ਹੁਣ ਸਾਇਲੈਂਟ ਅਟੈਕ ਵੱਲ ਬਾਡੀ ਵਧ ਗਈ ਬਾਈ ਚਾਂਸ ਇਨ ਕੇਸ ਕਈ ਕਈ ਅਟੈਕ ਹੁੰਦੇ ਸਾਨੂੰ ਪਤਾ ਲੱਗਦਾ ਇੱਥੇ ਤੇਨ ਹੋਈ ਉੱਥੇ ਤੇਨ ਹੋਈ ਇਹਨਾਂ ਦੇ ਕੋਲੇ ਬੈਠੇ ਵੀ ਪਤਾ ਨਹੀਂ ਲੱਗਣਾ ਵੀ ਕੀ ਹੋ ਗਿਆ ਇਹ ਲੈਵਲ ਆ ਮਤਲਬ ਬਹੁਤ ਖਤਰਨਾਕ ਆ ਸਿੱਧੀ ਜੀ ਗੱਲ ਆ ਕਿਸੇ ਨੂੰ ਫਰਕ ਨਹੀਂ ਪੈ ਰਿਹਾ ਬਾਦ ਚ ਮਜਾਰੇ ਕਰਾਂਗੇ ਬਾਦ ਚ ਅਸੀਂ ਕੀ ਕਹਨੇ ਹੁੰਦੇ ਆ ਜਾ ਕੇ ਕਹਾਂਗੇ ਇਹਨੂੰ ਸਹਾਰਾ ਦੇਦਾ ਮੈਂ ਮੋਢਿਆਂ ਤੇ ਉਹ ਬਹੁਤ ਮੁਸ਼ਕਲ ਹੋ ਜਾਣਾ ਯਾਰ ਜੇ ਹੁਣ ਨਹੀਂ ਅਸੀਂ ਕੁਝ ਕਰ ਸਕਦੇ ਹੁਣ ਨਹੀਂ ਉਹਨਾਂ ਦੀ ਬਾਹ ਫੜ ਸਕਦੇ ਕਿਦੋਂ ਫੜਮੀ ਬਹੁਤ ਖਤਰਨਾਕ ਅਸੀਂ ਦਿੱਲੀ ਜਦੋਂ ਸਾਡੇ ਕੋਲੇ ਰਿਪੋਰਟ ਆਉਂਦੀ ਹੈ ਨਾ ਪਹਿਲਾ ਘੰਟਾ ਅੱਧਾ ਘੰਟਾ ਆਪ ਰੋਕੇ ਖੜਦੇ ਆ ਯਾਰ ਵੀ ਕੀ ਹੋ ਗਿਆ ਸਾਡੇ ਨਾਲ ਜਦੋਂ ਸਾਡੇ ਨਾਲ ਹੀ ਇਹ ਹੋਣਾ ਹੋਰਾਂ ਦੇ ਹੋਰਾਂ ਨੂੰ ਕੁਝ ਵੀ ਨਹੀਂ ਹੋਣਾ ਚੱਲਗੇ ਅਮਰ ਇਹ ਪੂਰੇ ਦੇਸ਼ਲੇ ਵੀ ਬੈਠੇ ਹੋਏ ਆ ਬਾਕੀ ਵੀਰੇ ਚਲੋ ਜੋ ਪਰਮਾਤਮਾ ਨੇ ਕਰਨਾ ਉਹੀ ਆ ਹਨ ਪਰ ਇਹ ਆ ਵੀ ਸ਼ਾਇਦ ਇੱਥੋਂ ਸਿੱਖਣ ਦੀ ਬਹੁਤ ਜ਼ਰੂਰਤ ਆ ਆਹ ਆ ਪੰਜਾਬ ਲਈ ਲਾਸਟ ਆ ਪਹਿਲਾਂ ਕਿੰਨੇ ਸਾਡੇ 4-5 ਸਾਡੇ ਹੀਰੇ ਪੰਜਾਬ ਦੇ ਚਲ ਗਏ ਹੁਣ ਕਾਹਨੂੰ ਦੂਜਾ ਘਮਾਉਣ ਦੀ ਆਪਾਂ 5ਵੇਂ 6ਵੇਂ ਤੇ ਪਹੁੰਚ ਗਏ ਆ ਹਰ ਵਾਰੀ ਥੋੜੀ ਘਮਾਉਂਦੇ ਰਵਾਂਗੇ ਯਾਰ ਬੱਸ ਕਰੋ ਬਹੁਤ ਹੋ ਗਿਆ ਯਾਰ ਬਈ ਸਾਨੂੰ ਲੋੜ ਆ ਕੰਡੀਸ਼ਨ ਸਰੀਰ ਹੁਣ ਉਹਦੇ ਵਾਲੇ ਉਹਦੇ ਕੱਢੀ ਟ੍ਰਾਂਡ ਕਰਨ ਨੂੰ ਫਟ ਗਿਆ ਵੀਰੇ ਸਰੀਰ ਨੂੰ ਸਰੀਰ ਦਵਾਈ ਨਹੀਂ ਲੈ ਰਹੇ ਕੁਝ ਨਹੀਂ ਲੈ ਰਹੇ ਉਹ ਚੀਜ਼ ਆਟੋਮੈਟਿਕਲੀ ਹੋ ਗਈ ਕੇ ਚੀਜ਼ ਬੜੇ ਖਤਰਨਾਕ ਮੋੜ ਤੇ ਆ